ਸਤਿ ਸ਼੍ਰੀ ਅਕਾਲ ਸਭ ਨੂੰ। New Akalroop Marriage Bureau channel ਵਿੱਚ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ। ਔਰ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸਿਰਫ ਔਰ ਸਿਰਫ ਲੜਕੀਆਂ ਦੇ ਖਾਸ ਪ੍ਰੋਫਾਈਲਸ। ਔਰ ਅੱਜ ਦੀ ਇਸ ਵੀਡੀਓ ਵਿੱਚ ਰਿਸ਼ਤੇ ਨੋਟ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨੋਟੀਫਿਕੇਸ਼ਨਸ ਨੂੰ ਔਨ ਕਰ ਲਵੋ, ਤਾਂ ਜੋ ਨਵੇਂ-ਨਵੇਂ ਪ੍ਰੋਫਾਈਲਸ ਆ ਰਹੇ ਨੇ ਉਹਨਾਂ ਸਾਰਿਆਂ ਦੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਔਰ ਤੁਹਾਨੂੰ ਰਿਸ਼ਤਾ ਜਲਦੀ ਮਿਲ ਸਕੇ। ਔਰ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ ਕਿ ਜਿਹੜੇ ਗਰੀਬ ਪਰਿਵਾਰ ਦੀਆਂ ਲੜਕੀਆਂ ਨੇ, ਜਿਹੜੀਆਂ ਅਪਾਹਿਜ ਨੇ ਜਾਂ ਜਿਨ੍ਹਾਂ ਦੇ ਮਾਤਾ-ਪਿਤਾ ਨਹੀਂ ਹੈਗੇ, ਉਹਨਾਂ ਲੜਕੀਆਂ ਦੀ ਐਡ ਫ੍ਰੀ ਆਫ ਕੋਸਟ ਲਗਾਈ ਜਾਂਦੀ ਹੈ। ਔਰ ਜੇਕਰ ਉਹਨਾਂ ਦੇ ਡਾਇਰੈਕਟ ਰਿਸ਼ਤੇ ਵੀ ਕਰਵਾਏ ਜਾਂਦੇ ਨੇ ਤਾਂ ਉਹਨਾਂ ਦੇ ਕੋਲੋਂ ਕੋਈ ਵੀ ਫੀਸ ਨਹੀਂ ਲਈ ਜਾਂਦੀ। ਸੋ ਹੁਣ ਨੋਟ ਕਰੋ ਜੀ ਅੱਜ ਦੀ ਵੀਡੀਓ ਵਿੱਚ ਦਿੱਤੇ ਹੋਏ ਪ੍ਰੋਫਾਈਲਸ। ਫਸਟ ਰਿਸ਼ਤਾ ਨੋਟ ਕਰੋ ਜੀ ਲੜਕੀ ਦਾ। ਲੜਕੀ ਬਿਜ਼ਨਸ ਵੂਮਨ ਹੈ, ਇੱਕ ਜੁਲਾਈ ਉੱਨੀ ਸੌ ਛਿਆਨਵੇਂ ਦਾ ਬਰਥ, ਪੰਜ ਫੁੱਟ ਚਾਰ ਇੰਚ ਹਾਈਟ, ਕੁਆਲੀਫਿਕੇਸ਼ਨ ਹੈ Bachelors of Fine Arts, caste ਹੈ ਇਹਨਾਂ ਦੀ ਵਾਲੀਆ ਔਰ ਲੜਕੀ ਦਾ ਆਪਣਾ ਆਰਟਿਸਟ ਦਾ ਵਰਕ ਹੈ। ਰਿਸ਼ਤਾ ਇਹਨਾਂ ਨੂੰ ਚਾਹੀਦਾ ਹੈ ਜਾਂ ਜਰਮਨੀ ਤੋਂ ਜਾਂ ਫਿਰ ਕੈਨੇਡਾ ਤੋਂ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਲੁਧਿਆਣਾ ਸਿਟੀ ਤੋਂ। ਦੋ ਇਹਨਾਂ ਦੇ ਕੰਟੈਕਟ ਨੇ। ਪਹਿਲਾ ਹੈ ਅਠਾਨਵੇਂ ਇੱਕ ਚੁਤਾਲੀ ਸੰਤਾਲੀ ਪੰਜ ਇਕਵੰਜਾ, ਦੂਸਰਾ ਹੈ ਅਠਾਨਵੇਂ ਇੱਕ ਸੰਤਾਲੀ ਤੇਤੀ ਚਾਰ ਸੌ ਤਿੰਨ। ਔਰ ਜ਼ਰੂਰੀ ਗੱਲ ਨੋਟ ਕਰਨ ਵਾਲੀ ਇਹ ਹੈ ਕਿ ਕਿਰਪਾ ਕਰਕੇ ਇਹਨਾਂ ਨੂੰ ਮੈਰਿਜ ਬਿਊਰੋ ਵਾਲੇ ਬਿਲਕੁਲ ਵੀ ਕੰਟੈਕਟ ਨਾ ਕਰਨ, ਸਿਰਫ ਔਰ ਸਿਰਫ ਫੈਮਿਲੀ ਵਾਲੇ ਹੀ ਡਾਇਰੈਕਟ ਗੱਲਬਾਤ ਕਰਨ। ਔਰ ਇਹਨਾਂ ਨੂੰ ਫੋਨ ਕਰਨ ਤੋਂ ਪਹਿਲਾਂ ਨੰਬਰ ਚੰਗੀ ਤਰ੍ਹਾਂ ਚੈੱਕ ਕਰ ਲਵੋ। ਅਗਰ ਤੁਹਾਡਾ ਬਾਇਓਡਾਟਾ ਇਹਨਾਂ ਦੇ ਨਾਲ ਮੈਚ ਹੁੰਦਾ ਹੈ ਜਾਂ ਤੁਸੀਂ ਜਰਮਨੀ ਜਾਂ ਫਿਰ ਕੈਨੇਡਾ ਤੋਂ ਹੋ, ਫਿਰ ਹੀ ਇਹਨਾਂ ਨੂੰ ਤੁਸੀਂ ਕਾਲ ਲਗਾਓ। ਨੈਕਸਟ ਰਿਸ਼ਤਾ ਨੋਟ ਕਰੋ ਜੀ ਲੜਕੀ ਦਾ। ਪ੍ਰੋਫਾਈਲ ਹੈ ਅਰੋੜਾ ਸਿੱਖ ਕਾਸਟ ਦੀ ਲੜਕੀ, ਉੱਨੀ ਸੌ ਪਚਾਨਵੇਂ ਦਾ ਬਰਥ ਹੈ ਇਹਨਾਂ ਦਾ, ਯਾਨੀ ਕਿ ਉੱਨੀ ਸੌ ਪਚਾਨਵੇਂ ਦਾ। ਹਾਈਟ ਹੈ ਪੰਜ ਫੁੱਟ ਦੋ ਇੰਚ, ਕੁਆਲੀਫਿਕੇਸ਼ਨ ਹੈ ਬੀਐਸਸੀ ਨਰਸਿੰਗ। ਔਰ ਇਹਨਾਂ ਦੀ ਚੋਇਸ ਇਹ ਹੈ ਕਿ ਲੜਕਾ ਇਹਨਾਂ ਨੂੰ ਸੇਮ ਕਾਸਟ ਵਿੱਚ ਚਾਹੀਦਾ ਹੈ ਜਿਹੜਾ ਕੈਨੇਡਾ ਜਾਂ ਫਿਰ ਆਸਟ੍ਰੇਲੀਆ ਦੇ ਵਿੱਚ ਪੀਆਰ ਹੋਵੇ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਲੁਧਿਆਣਾ ਸਿਟੀ ਤੋਂ। ਔਰ ਵਧੇਰੇ ਇਨਫੋਰਮੇਸ਼ਨ ਵਾਸਤੇ ਫੈਮਿਲੀ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰੋ ਜੀ, ਸਤਾਨਵੇਂ ਸੱਤ ਸਤਾਨਵੇਂ ਛਪੰਜਾ ਜ਼ੀਰੋ ਛੱਤੀ, nine double seven nine seven five six zero three six। Next ਹੈ ਜੀ ਲੜਕੀ ਦਾ ਪ੍ਰੋਫਾਈਲ। ਉੱਨੀ ਸੌ ਚੁਰਾਸੀ ਦਾ ਬਰਥ ਹੈ ਇਹਨਾਂ ਦਾ ਔਰ ਇਹਨਾਂ ਦੇ ਹਸਬੈਂਡ ਦੀ ਡੈਥ ਹੋ ਚੁੱਕੀ ਹੈ। ਕਾਸਟ ਹੈ ਇਹਨਾਂ ਦੀ ਜੱਟ ਸਿੱਖ, ਹਾਈਟ ਹੈ ਇਹਨਾਂ ਦੀ ਪੰਜ ਫੁੱਟ ਪੰਜ ਇੰਚ, ਕੁਆਲੀਫਿਕੇਸ਼ਨ ਹੈ ਪਲੱਸ ਟੂ ਕਲਾਸ। ਵਧੀਆ ਪਰਿਵਾਰ ਨੂੰ ਇਹ ਬਿਲੋਂਗ ਕਰਦੇ ਨੇ। ਕਾਸਟ ਜੱਟ ਸਿੱਖ ਤੋਂ ਹੀ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ, ਜਿਹੜੇ ਜੱਟ ਸਿੱਖ ਫੈਮਿਲੀ ਤੋਂ ਹੋਣ ਜਾਂ ਕਿਸੇ ਅਦਰ ਕਾਸਟ ਤੋਂ, ਔਰ ਉਹਨਾਂ ਦੀ ਦੋ ਜਾਂ ਤਿੰਨ ਏਕੜ ਜ਼ਮੀਨ ਹੋਵੇ ਜਾਂ ਕੋਈ ਹੋਰ ਸ਼ਹਿਰੀ ਪ੍ਰਾਪਰਟੀ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਖੰਨਾ ਸਿਟੀ ਤੋਂ। ਔਰ ਇਹਨਾਂ ਦੀ ਚੋਇਸ ਇਹ ਹੈ ਕਿ ਇਹਨਾਂ ਨੂੰ ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ, ਸਿਰਫ ਜਿਹੜੇ ਫੈਮਿਲੀ ਵਾਲੇ ਨੇ ਉਹੀ ਡਾਇਰੈਕਟ ਕਾਲ ਕਰਨ। ਔਰ ਜੇਕਰ ਇਹਨਾਂ ਦਾ ਨੰਬਰ ਬਿਜ਼ੀ ਆ ਰਿਹਾ ਹੈ ਤਾਂ ਤੁਸੀਂ ਇਹਨਾਂ ਨੂੰ ਆਪਣੇ ਘਰ ਦੀ ਫੋਟੋ, ਇੱਕ ਆਪਣੀ ਫੋਟੋ ਔਰ ਬਾਇਓਡਾਟਾ ਸ਼ੇਅਰ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰੋ ਜੀ, ਬਿਆਸੀ ਅੱਠ ਅੱਸੀ ਨੌ ਸੌ ਤੇਰਾਂ, eight two double eight zero nine double zero one three। Next ਹੈ ਜੀ ਲੜਕੀ ਦਾ ਪ੍ਰੋਫਾਈਲ। ਬਰਥ ਹੈ ਇਹਨਾਂ ਦਾ ਉੱਨੀ ਸੌ ਨੱਬੇ ਦਾ, ਉੱਨੀ ਸੌ ਨੱਬੇ ਦਾ, ਪੰਜ ਫੁੱਟ ਹਾਈਟ ਹੈ, ਲੜਕੀ ਅਨਮੈਰਿਡ ਹੈ। ਕੁਆਲੀਫਿਕੇਸ਼ਨ ਹੈ ਇਹਨਾਂ ਦੀ ਗ੍ਰੈਜੂਏਸ਼ਨ, ਕਾਸਟ ਹੈ ਇਹਨਾਂ ਦੀ ਐਸ ਸੀ ਬਾਲਮੀਕੀ। ਲੜਕਾ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਚਾਹੀਦਾ ਹੈ ਜਿਹੜਾ ਐਨ ਆਰ ਆਈ ਹੋਵੇ ਜਾਂ ਫਿਰ ਪੰਜਾਬ ਵਿੱਚ ਕੋਈ ਵਧੀਆ ਵੈਲ ਸੈਟਲਡ ਬਿਜ਼ਨਸ ਕਰਦਾ ਹੋਵੇ। ਜਾਤੀ ਬੰਧਨ ਇਹਨਾਂ ਨੂੰ ਕੋਈ ਨਹੀਂ ਹੈ ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਜਲੰਧਰ ਸਿਟੀ ਤੋਂ। ਫੈਮਿਲੀ ਵਾਲੇ ਡਾਇਰੈਕਟ ਕਾਲ ਕਰ ਸਕਦੇ ਨੇ। ਫੋਨ ਨੰਬਰ ਨੋਟ ਕਰੋ ਜੀ, ਨੱਬੇ ਚਾਰ ਸਤਾਰਾਂ ਅਠਾਰਾਂ ਪੰਜ ਸੌ ਸੱਤ, nine zero four one seven one eight five zero seven। Next ਹੈ ਜੀ ਲੜਕੀ ਦਾ ਪ੍ਰੋਫਾਈਲ। ਇਹਨਾਂ ਦਾ ਉੱਨੀ ਸੌ ਤਰਾਨਵੇਂ ਦਾ ਬਰਥ ਹੈ, ਯਾਨੀ ਕਿ ਉੱਨੀ ਸੌ ਤਰਾਨਵੇਂ ਦਾ, ਪੰਜ ਫੁੱਟ ਸੱਤ ਇੰਚ ਹਾਈਟ ਹੈ। ਕੁਆਲੀਫਿਕੇਸ਼ਨ ਹੈ ਪੋਸਟ ਗ੍ਰੈਜੂਏਸ਼ਨ, ਇੱਕ ਇਹਨਾਂ ਨੇ ਡਿਪਲੋਮਾ ਵੀ ਕੀਤਾ ਹੋਇਆ ਹੈ। ਇੱਕ ਇਹਨਾਂ ਦਾ ਬ੍ਰਦਰ ਔਰ ਫਾਦਰ ਉਹ ਯੂ ਐਸ ਏ ਵਿੱਚ ਸੈਟਲ ਨੇ, ਮਦਰ ਇਹਨਾਂ ਦੇ ਟੀਚਰ ਨੇ, ਕਾਸਟ ਹੈ ਲੁਬਾਨਾ ਸਿੱਖ ਔਰ ਇਹਨਾਂ ਦਾ ਸ਼ੋਰਟ ਟਰਮ ਡਾਈਵੋਰਸ ਹੋਇਆ ਹੈ। ਹੁਸ਼ਿਆਰਪੁਰ ਸਿਟੀ ਨੂੰ ਇਹ ਬਿਲੋਂਗ ਕਰਦੇ ਨੇ। ਇਹਨਾਂ ਨੂੰ ਸੇਮ ਕਾਸਟ ਵਿੱਚ ਲੜਕੇ ਦਾ ਰਿਸ਼ਤਾ ਚਾਹੀਦਾ ਹੈ ਜੋ ਯੂ ਐਸ ਏ ਜਾਂ ਫਿਰ ਕੈਨੇਡਾ ਦੇ ਵਿੱਚ ਪੱਕਾ ਪੀ ਆਰ ਹੋਵੇ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, seven double zero nine four four eight seven zero five, ਸੱਤ ਸੌ ਚੁਰਾਨਵੇਂ ਅਠਤਾਲੀ ਸੱਤ ਸੌ ਪੰਜ। ਔਰ ਕਿਰਪਾ ਕਰਕੇ ਇਹਨਾਂ ਨੂੰ ਮੈਰਿਜ ਬਿਊਰੋ ਵਾਲੇ ਬਿਲਕੁਲ ਵੀ ਕੰਟੈਕਟ ਨਾ ਕਰਨ, ਸਿਰਫ ਫੈਮਿਲੀ ਵਾਲੇ ਹੀ ਕਾਲ ਕਰਨ ਜਿਨ੍ਹਾਂ ਦਾ ਬਾਇਓਡਾਟਾ ਇਹਨਾਂ ਦੇ ਨਾਲ ਮੈਚ ਹੁੰਦਾ ਹੈ। ਨੈਕਸਟ ਹੈ ਜੀ ਸਾਡੇ ਕੋਲ ਇੱਕ ਬਿਜ਼ਨਸ ਐਡ ਪਹੁੰਚੀ ਹੈ। ਲਾਅ ਆਫ ਅਟਰੈਕਸ਼ਨ ਦੀਆਂ ਆਨਲਾਈਨ ਕਲਾਸਿਸ ਲਗਾਉਂਦੇ ਨੇ ਔਰ ਚੈਨਲ ਦਾ ਨਾਮ ਹੈ Universe is with me by Kajal Walia, the way you think you become। ਇਹਨਾਂ ਦੀ ਈਮੇਲ ਆਈਡੀ ਹੈ ਕਾਜਲ ਵਾਲੀਆ triple three at the rate Gmail dot com। Phone number ਵੀ ਇਹਨਾਂ ਦਾ ਨਾਲ ਹੀ ਦਿੱਤਾ ਹੋਇਆ ਹੈ, ਨੋਟ ਕਰ ਸਕਦੇ ਹੋ, eight five six three nine six seven double eight five। ਔਰ ਇਹਨਾਂ ਨੂੰ ਕੰਟੈਕਟ ਕਰਨ ਤੋਂ ਪਹਿਲਾਂ ਇਹਨਾਂ ਦਾ ਨੰਬਰ ਧਿਆਨ ਨਾਲ ਚੈੱਕ ਕਰ ਸਕਦੇ ਹੋ, ਇਹਨਾਂ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਅਗਰ ਤੁਸੀਂ ਕਿਸੇ ਕਿਸਮ ਦੀਆਂ ਵੀ ਇਹਨਾਂ ਤੋਂ ਲਾਅ ਆਫ ਅਟਰੈਕਸ਼ਨ ਦੀਆਂ ਆਨਲਾਈਨ ਕਲਾਸਿਸ ਲਗਵਾਉਣੀਆਂ ਚਾਹੁੰਦੇ ਹੋ। ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ। ਇਹਨਾਂ ਦਾ ਬਰਥ ਹੈ ਅਠਾਈ ਮਈ ਉੱਨੀ ਸੌ ਸਤਾਨਵੇਂ ਦਾ, ਪੰਜ ਫੁੱਟ ਚਾਰ ਇੰਚ ਹਾਈਟ ਹੈ ਔਰ ਇਹ ਪ੍ਰਾਈਵੇਟ ਟੀਚਰ ਨੇ ਸਕੂਲ ਦੇ ਵਿੱਚ। ਕੁਆਲੀਫਿਕੇਸ਼ਨ ਹੈ ਇਹਨਾਂ ਦੀ graduation, computer course, nanny course ਔਰ ਐਨ ਟੀ ਟੀ। ਇੱਕ ਇਹਨਾਂ ਦੀ ਸਿਸਟਰ ਹੈ, ਉਹ ਮੈਰਿਡ ਹੈ ਕੈਨੇਡਾ ਵਿੱਚ। ਇੱਕ ਬ੍ਰਦਰ ਹੈ, ਉਹ ਵੀ ਕੈਨੇਡਾ ਵਿੱਚ ਹੈ। ਕਾਸਟ ਹੈ ਜੱਟ ਸਿੱਖ, ਅੱਠ ਏਕੜ ਇਹਨਾਂ ਦੀ ਜ਼ਮੀਨ ਹੈ। ਹੁਸ਼ਿਆਰਪੁਰ ਸਿਟੀ ਨੂੰ ਬਿਲੋਂਗ ਕਰਦੇ ਨੇ। ਰਿਸ਼ਤਾ ਇਹਨਾਂ ਨੂੰ ਚਾਹੀਦਾ ਹੈ ਜਲੰਧਰ, ਹੁਸ਼ਿਆਰਪੁਰ, ਗੜ੍ਹਸ਼ੰਕਰ ਜਾਂ ਇਸ ਦੇ ਆਸ-ਪਾਸ ਦੇ ਏਰੀਆ ਤੋਂ। ਔਰ ਇਹਨਾਂ ਨੂੰ ਸਿਰਫ ਔਰ ਸਿਰਫ ਐਨ ਆਰ ਆਈ ਰਿਸ਼ਤਾ ਹੀ ਚਾਹੀਦਾ ਹੈ ਜਿਹੜਾ ਲੜਕਾ ਕੈਨੇਡਾ ਜਾਂ ਫਿਰ ਆਸਟ੍ਰੇਲੀਆ ਦੇ ਵਿੱਚ ਹੋਵੇ। ਵਧੇਰੇ ਇਨਫੋਰਮੇਸ਼ਨ ਵਾਸਤੇ ਫੈਮਿਲੀ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰੋ ਜੀ, eight nine six eight two seven two six eight one।
ਨੌਂ ਨੌਂ ਛੇ ਅੱਠ ਦੋ ਦੋ ਸੱਤ ਛੇ ਇੱਕ ਇੱਕ ਇੱਕ। ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ। ਲੜਕੀ ਬਿਜ਼ਨਸ ਵੂਮਨ ਹੈ, ਨਵੰਬਰ ਉੱਨੀ ਸੌ ਛਿਆਸੀ ਦਾ ਬਰਥ, ਲੜਕੀ ਅਨਮੈਰਿਡ ਹੈ, ਪੰਜ ਫੁੱਟ ਪੰਜ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ ਐਂਡ ਕੰਪਿਊਟਰ ਕੋਰਸ। ਜੱਟ ਸਿੱਖ ਇਹਨਾਂ ਦੀ ਕਾਸਟ ਹੈ। ਇਹਨਾਂ ਨੂੰ ਵਧੀਆ ਖਾਨਦਾਨੀ ਪਰਿਵਾਰ ਤੋਂ ਕੈਨੇਡਾ ਵਿੱਚ ਪੀਆਰ ਲੜਕਾ ਚਾਹੀਦਾ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਖੰਨਾ ਸਿਟੀ ਤੋਂ। ਔਰ ਫੈਮਿਲੀ ਦਾ ਫੋਨ ਨੰਬਰ ਸਕਰੀਨ ਉੱਪਰ ਦੇਖ ਸਕਦੇ ਹੋ, ਨੌਂ ਅੱਠ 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 ਦੋ ਚਾਰ ਇੱਕ ਪੰਜ ਜ਼ੀਰੋ ਸੱਤ, ਅਠਾਨਵੇਂ ਅੱਠ ਬਿਆਸੀ ਇਕਤਾਲੀ ਪੰਜ ਸੌ ਸੱਤ। ਕਿਰਪਾ ਕਰਕੇ ਇਹਨਾਂ ਨੂੰ ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ। ਜੋ ਵੀ ਇਹਨਾਂ ਦੀ ਐਡ ਦੇਖ ਰਹੇ ਨੇ, ਸਿਰਫ ਫੈਮਿਲੀ ਵਾਲੇ ਹੀ ਇਹਨਾਂ ਨੂੰ ਡਾਇਰੈਕਟ ਗੱਲਬਾਤ ਕਰਨ। ਸੋ ਇਹ ਸਨ ਅੱਜ ਦੀ ਵੀਡੀਓ ਵਿੱਚ ਲੜਕੀਆਂ ਦੇ ਖਾਸ ਰਿਸ਼ਤੇ। ਇਸ ਤੋਂ ਇਲਾਵਾ ਸਾਡੇ ਕੋਲ ਹੋਰ ਵੀ ਬਹੁਤ ਸਾਰੇ ਪ੍ਰੋਫਾਈਲਸ ਆਏ ਹੋਏ ਨੇ, ਪਰ ਟਾਈਮ ਦੀ ਸ਼ਾਰਟੇਜ ਕਰਕੇ ਅਸੀਂ ਉਹਨਾਂ ਦੀ ਐਡ ਨਹੀਂ ਬਣਾ ਸਕੇ। ਚੈਨਲ ਦੇ ਨਾਲ ਜੁੜੇ ਰਹਿਣਾ। ਅਗਰ ਜਲਦੀ ਰਿਸ਼ਤਾ ਚਾਹੀਦਾ ਹੈ ਤਾਂ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਇਸ ਦੀਆਂ ਨੋਟੀਫਿਕੇਸ਼ਨਸ ਨੂੰ, ਬੈਲ ਆਈਕਨ ਨੂੰ ਆਲ ਤੇ ਸੈੱਟ ਕਰੋ, ਤਾਂ ਜੋ ਜਦੋਂ ਵੀ ਸਾਡੀ ਨਵੀਂ ਵੀਡੀਓ ਆਉਂਦੀ ਹੈ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ, ਤੁਹਾਨੂੰ ਰਿਸ਼ਤਾ ਜਲਦੀ ਮਿਲ ਸਕੇ। ਔਰ ਜਿਹੜੇ ਨਵੇਂ ਪ੍ਰੋਫਾਈਲਸ ਆਏ ਹੋਏ ਨੇ, ਉਹਨਾਂ ਦੇ ਵਿੱਚ ਸਾਡੇ ਕੋਲ ਹੈ ਜਰਮਨੀ ਤੋਂ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ ਲੜਕੀਆਂ, ਔਰ ਲੜਕੀਆਂ ਅਨਮੈਰਿਡ, ਡਾਈਵੋਰਸ ਵਾਲੀਆਂ, ਜ਼ਿਆਦਾ ਏਜ ਵਾਲੀਆਂ ਔਰ ਬੀਐਸਸੀ ਨਰਸਿੰਗ ਵਾਲੀਆਂ ਲੜਕੀਆਂ ਦੇ ਜਿਹੜੇ ਪ੍ਰੋਫਾਈਲਸ ਆਏ ਹੋਏ ਨੇ। ਇਸ ਲਈ ਚੈਨਲ ਦੇ ਨਾਲ ਜੁੜੇ ਰਹਿਣਾ। ਅੱਜ ਦੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਹੈ। Thanks.